ਨਹੀਂ ਦਿੱਤਾ 26 ਨੇ। ਹਾਂ।
ਦੇਖੋ ਤਾਂ ਤੇਰੀ ਮਰਜ਼ੀ ਆ ਵੀਰੇ, ਕਾਹਨੂੰ ਕਿਸੇ ਤੇ 26 ਲਵਾਵੇ ਪ੍ਰਮਾਤਮਾ,
ਵਿਹਲਾ ਥੋੜੀ ਖੜਾ ਮੈਂ ਉੱਥੇ ਯਾਰ, ਜਿੱਥੇ ਮੋੜ ਤੇ ਛੱਡ ਕੇ।
ਨਾ ਕਾਹਨੂੰ ਕਿਸੇ ਤੇ ਲਵਾਵੇ ਰੱਬ, ਸਭ ਨੂੰ ਸੁੱਖ ਸ਼ਾਂਤੀ ਨਾਲ ਵਸਾਵੇ।
ਹਾਂ।
ਸਾਢੇ 20 ਦਾ ਦੇ ਦੇ, 21 ਦਾ ਦੇ ਦੇ, ਹੁਣ ਮਰਜ਼ੀ ਤੁਹਾਡੀ ਆ ਭਾਈ।
ਨਾ। ਨਾ ਜੰਮਾ ਹੀ।
ਅਸੀਂ ਨਹੀਂ ਬੋਲਣਾ, ਤੈਨੂੰ ਸੱਦਿਆ ਅੱਜ।
ਬਈ ਹੁਣ ਮੈਂ
ਅਸੀਂ ਵੀ YouTube ਤੇ ਅੱਜ ਦੇਖਣਾ ਕਿ ਰਾਜੂ ਆ।
ਤੇਰੇ ਛੋਟੋ ਬਿਨਾ ਮੈਂ ਕਿਵੇਂ ਕਰ ਸਕਦਾ ਹੁਣ? ਜੇ 2 ਰੁਪਏ
ਅਸੀਂ ਨਹੀਂ ਕੁਛ ਕਰਨਾ, ਤੇਰੇ ਹੱਥ ਫੜਾਤਾ ਤਕੜੀ, ਤੂੰ ਹੀ ਤੋਲ ਬਸ। ਅਸੀਂ ਤਾਂ ਤੇਰੇ ਆਸਰੇ ਆਏ ਮੰਡੀ 'ਚ।
ਰੱਬ ਦਾ ਆਸਰਾ, ਕਿਉਂ ਜੀ ਕਿਸੇ ਨੂੰ ਕਿਸੇ ਦਾ ਆਸਰਾ ਨਹੀਂ, ਪ੍ਰਮਾਤਮਾ ਦਾ ਆਸਰਾ ਹੈ। ਸਭ ਉਹਦੇ ਮਾਲਕ ਦੇ ਜੀਵ ਆਪਾਂ।
ਹਰ
ਭਾਈ ਦੇ ਦੇ ਮੁੰਡਿਆਂ ਨੂੰ ਇੱਜ਼ਤ ਕਰ ਰਹੇ ਨੇ, ਮਹਿਮਾਨ ਨੇ ਆਪਣੇ।
ਮੈਂ ਦੇਣੇ ਆਪਾਂ ਕਿਹੜਾ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ ਆਪਾਂ ਨਾ ਨਾ, ਕੋਈ ਗੱਲ ਨਹੀਂ।
ਇਹਨਾਂ ਨੇ ਵਿਚਾਰਿਆਂ ਤੇਰਾ ਬੱਕਰਾ ਲੈਣ ਆਏ ਨੇ, ਇੱਕ ਇਹਨਾਂ ਨੇ ਲੈ ਲਿਆ ਪਹਿਲਾਂ।
ਬਸ ਜਿਹੜਾ ਤੈਨੂੰ ਦੱਸਿਆ।
ਦਿਖਾਤਾ ਸਾਰਾ ਮਾਲ ਜਿੰਨਾ ਲੈ ਲਿਆ ਆਪਾਂ, ਜਿੰਨੇ ਬੱਕਰੇ ਲਏ ਸਾਰੇ ਦਿਖਾਤੇ ਵੀਰ ਨੂੰ।
ਕੋਈ ਇਹਨਾਂ ਨੇ ਦਲਾਲ ਨਹੀਂ ਵਿੱਚ ਪਾਇਆ, ਆਪੇ ਖਰੀਦੇ ਨੇ।
ਨਾ, ਕੋਈ ਗੱਲ ਨਹੀਂ।
ਦੇ ਦੇ, ਬਹੁਤ
ਜਮਾ
ਪਰ ਹੁਣ
ਨੇ।
ਨਾ ਨਾ ਨਾ,
ਰਾਜੂ ਭਾ ਨੂੰ ਦੇ ਦੀ ਇਹਦੀ ਮਿਹਨਤ ਵਿਚਾਰੇ ਦੀ।
ਚੱਲ ਨਹੀਂ ਦੇਊਗਾ ਨਾ ਦੇਵੇ ਯਾਰ, ਤੇਰਾ ਮਾਲ ਵਿਕਣਾ ਚਾਹੀਦਾ ਯਾਰ।
ਕੋਈ ਗੱਲ ਨਹੀਂ।
ਉਹ ਤਾਂ ਜਿਹੜਾ ਬੰਦਾ ਹੁੰਦਾ ਆਪ ਹੀ ਦੇ ਦਿੰਦਾ 2 ਰੁਪਏ, ਆਪ ਹੀ ਨਹੀਂ ਕਹਾਉਂਦਾ ਅਗਲਾ। ਹਾਂ ਦੱਸ ਕਿਵੇਂ ਕਰੀਏ?
ਮੈਂ ਸਹੀ ਦੱਸਿਆ ਰਾਜੂ।
ਨਹੀਂ ਦੇ ਦੇ। ਨਹੀਂ ਉਹ ਲੱਗ ਗਿਆ ਹੂ ਯਾਰ, ਕੋਈ ਟਪਾਰ ਮਾਰ ਕੇ ਬਾਗਿਆ ਬੰਨ ਕੇ ਖੜਾ ਗਿਆ।
ਮੈਂ ਲੱਗਿਆ ਦੱਸਿਆ ਤੈਨੂੰ, ਲੱਗਿਆ ਮੰਡੀ ਦਾ ਮੁੱਲ ਦੱਸਿਆ ਯਾਰ। ਮੈਂ ਰੇਟ ਥੋੜੀ ਮੰਗਿਆ, ਮੈਂ ਲੱਗਿਆ ਮੁੱਲ। ਉਹ ਕੋਈ ਕਾਹਨੂੰ ਮਾਰ ਗਿਆ, ਤੀਜੀ ਵਾਰੀ ਆ ਕੇ ਮੁੜ ਗਿਆ ਉਹ।
ਬਹੁਤ ਮਾਰਦੇ ਨੇ, ਬਹੁਤ ਮਾਰਦਾ ਨੇ ਟਪਾਰ ਛੋਟੇ ਭਾਈ।
ਕੋਈ ਗੱਲ ਨਹੀਂ ਟਪਾ ਫਿਰ ਆਪਾਂ ਨੂੰ ਪਤਾ ਕਿੰਨੇ ਦਾ ਟਪਾਰ ਮਾਰ ਗਿਆ, ਉਹਦਾ ਮਾਰ ਗਿਆ, ਚੱਲ ਕੋਈ ਗੱਲ ਨਹੀਂ ਰਾਜੂ, ਉਹਦਾ ਵਗ ਗਿਆ, ਚੱਲ ਟਪਾਰ ਆਪਾਂ ਨੂੰ ਪਤਾ, ਚੱਲ ਆਪਣਾ ਖੜਾ, ਕੋਈ ਗੱਲ ਨੀ।
22 ਦਾ ਦੇਣਾ,
ਨਾ।
ਸਾਢੇ 22 ਦਾ, 23,000 ਦਾ ਦਿੰਨੇ ਆ।
ਨਾ ਰਾਜੂ, ਤੈਨੂੰ ਮੈਂ ਕਿਹਾ ਜਮਾ ਹੀ ਨਹੀਂ।
ਚੱਲੀਏ ਭਾਈ, ਮੇਰੇ ਵੱਸੋਂ ਬਾਹਰ ਹੈ, ਕੋਈ ਗੱਲ ਨੀ। ਹੁਣ ਮੈਂ ਤੇਰਾ ਕੱਚਾ ਮੁੱਲ ਨਹੀਂ ਲਾ ਕੇ ਗਿਆ
ਕੋਈ ਗੱਲ ਨਹੀਂ ਯਾਰ, ਮੈਂ ਤੈਨੂੰ ਪਾਉ ਉਹਦੀ ਕਹਤਾ ਯਾਰ, ਰੋਡ ਹੀ ਨਹੀਂ ਦਾ।
ਵੀਰੇ, ਹੁਣ ਅੜੀ ਨਾ ਕਰ। ਉਹਨਾਂ ਦੇ ਬਿਨਾਂ ਪੁੱਛੇ ਮੈਂ 3000 ਪਾਤਾ।
ਮੈਂ ਤੈਨੂੰ ਸੱਚਾ, ਮੈਂ ਤੈਨੂੰ ਸੱਚ, ਮੈਂ ਤੈਨੂੰ ਰੇਟ ਦੱਸਿਆ, ਮੈਂ ਤੈਨੂੰ ਦੱਸਿਆ ਵੀ ਇੰਨੇ ਪੈਸੇ ਲੱਗੇ ਬੱਕਰੇ।
ਅਸੀਂ ਕਿਹੜਾ ਕੋਲ ਸੀ ਮੇਰੇ ਵੀਰ, ਜਾਂ ਤੂੰ ਜਾਣਦਾ ਜਾਂ ਪਰਮਾਤਮਾ
ਭਾਈ
ਨਾ ਮੈਂ ਲਵੇ ਤੀ।
ਜਾਣਦਾ।
ਮੈਂ ਤੈਨੂੰ ਕਿਹਾ, ਮੈਂ ਤੈਨੂੰ ਕਹਿੰਦਾ ਮੈਂ 50,000 ਦੇ ਦੇਵਾਂਗਾ, ਕੋਈ ਗੱਲ ਨਹੀਂ।
ਚੱਲ ਲੱਗ ਸਕਦਾ ਵੀਰੇ, ਅਸੀਂ ਮਨਾ ਨਹੀਂ ਕਰਦੇ।
ਛੋਟੇ ਵੀਰ, ਛੋਟੇ ਵੀਰ, ਮੈਂ ਵੀ ਨਹੀਂ ਲਵੇ ਤੀ ਕਰ।
ਯਾਰ ਚੀਜ਼ ਆ, ਜਦੋਂ ਮੁੰਡਾ ਕੁਵਾਰਾ ਹੁੰਦਾ ਨਾ ਬੜੇ ਰਿਸ਼ਤੇ ਆਉਂਦੇ ਆ, ਜਦੋਂ ਵਿਆਹ ਜਾਂਦਾ ਨਾ ਫਿਰ ਚਾਚੇ ਤਾਏ ਪਤਾ ਕਹਿੰਦੇ ਹੁੰਦੇ, ਉਹ ਯਾਰ ਅਸੀਂ ਤੈਨੂੰ ਮੰਗਣਾ ਸੀ।
ਐ ਤਾਂ ਵਿਆਹ ਉਹ ਕਈ ਵਾਰੀ ਵਿਆਹੇ ਨੂੰ ਵੀ ਹੋ ਜਾਂਦਾ, ਦੁਬਾਰੇ ਵੀ ਹੋ ਜਾਂਦਾ।
ਹਾਂ,
ਤੇ ਚਲੋ ਪਰਮਾਤਮਾ ਕਦੋਂ ਵਿਚਾਰਾ ਟਾਈਮ ਲਿਆਵੇ।
ਅਸੀਂ ਤੈਨੂੰ ਮੰਗਣਾ ਤੀ, ਓਏ ਕਹਿੰਦਾ ਰਿਸ਼ਤਾ ਕਰਾ ਕੇ ਫਾਹੇ ਟੰਗਣਾ ਤੀ।
ਇਹ ਵੀ ਦੋ ਤਿੰਨ 2 ਲੱਖ ਦਾ ਲੈ ਕੇ ਸ਼ੌਂਕ ਨਾਲ ਲੈਣਾ ਆਪਾਂ, ਪਾਲਣਾ ਸ਼ੌਂਕ ਨਾਲ।
ਆ ਜਾ, ਆ ਜਾ ਭਾਈ, ਗੋਦੀ ਚੱਕ ਲਾਣੇ ਆ ਤਾਂ ਕਰਿਆ।
ਰਾਜੂ ਬਾਹਲਾ ਦੇਖਦਾ ਵੀਡੀਓ ਅੱਜ ਦਿਖਾਇਆ ਸਪੈਸ਼ਲ ਲਿਆਇਆ ਇਹਨੂੰ ਮੈਂ
ਆ ਜਾ
ਇੱਕ ਵੀਰ ਨਾ ਹੀ ਛੱਪੀ ਦੇਣਾ ਨਾ ਸਾਡੇ ਰੱਬ ਦੁਸ਼ਮਣ ਜ਼ਿੰਦਗੀ ਛੱਪੀ
ਵਗ ਜਾਂਦਾ ਇਹ ਲਵੇ ਚੜਦਾ ਚੜਦਾ ਚੜਦਾ
ਓਏ, ਆ ਜਾ
ਜਾਵੇ।
ਚੜਦਾ ਯਾਰ।
ਫੇਰ ਯਾਰ।
ਇੱਥੇ ਜਦੋਂ ਲੜੀ ਜਾਣੀ ਨਾ 23 24 ਕਹਿ ਦੀ ਆਪਾਂ ਉਹ 10 ਬਣਾ ਦੇ।
ਬੱਲੇ ਇੱਥੇ ਬਣਾ ਦਈਏ ਮੁੰਡੇ ਦੀ ਵੀਡੀਓ।
ਇਹ ਮਸਾ ਲਿਆ ਸਪੈਸ਼ਲ ਆਇਆ ਰਾਜੂ ਠੀਕ ਆ ਯਾਰ
ਲੈ ਕਰ ਯਾਰ ਮੁਹੰਮਦ ਸਦੀਕ, ਲੈ ਆ ਜਾ ਭਾਈ, ਦੇ ਦੇ ਯਾਰ, ਵੀਡੀਓ ਬਣਦੀ ਹੈ ਬੱਕਰੀ ਦੀ।
ਠੀਕ ਆ ਗਿਆ।
ਵੀਰੇ ਛੋਟੇ, ਇਹਨਾਂ ਦੀ ਇੱਜ਼ਤ ਕਰ। ਇਹਨਾਂ ਨੇ ਕਿੱਥੇ ਮੈਨੂੰ ਬੁਲਾ ਲਿਆ, ਕਿੱਥੇ ਆਪੇ ਸੌਦਾ ਕਰ ਵੀ ਲੈਂਦੇ। ਦੇ ਦੇ, ਇਹਨਾਂ ਦੀ ਇੱਜ਼ਤ ਕਰ।
ਨਾ ਇੱਜ਼ਤ ਵਾਲੀ ਗੱਲ ਨਹੀਂ, ਆਪਾਂ ਕਿਹੜੇ ਡੱਕਰੇ ਥੋੜੇ ਮਾਰੇ।
ਛੱਬੀਆਂ ਛੁੱਬੀਆਂ ਨੂੰ ਛੱਡ, ਤੂੰ ਬੱਕਰਾ ਦੇ ਦੇ 23,000 ਦਾ।
ਤੈਨੂੰ ਪਤਾ ਰਾਜੂ ਮੰਡੀ 'ਚ ਖੜਾ ਵੀ ਤੂੰ।
ਦੇਣਾ ਕਿੰਨੇ ਦਾ ਹੈ?
ਮੈਂ ਤੈਨੂੰ ਤਾਂ ਮੈਂ ਲੱਗਿਆ ਮੁੱਲ ਦਾ, ਮੁੱਲ ਤਾਂ ਮੰਗੀ ਨਹੀਂ ਬੱਕਰਾ ਆਪਾਂ। ਤੈਨੂੰ ਮੈਂ ਲੱਗਿਆ ਐਸਾ ਮੰਡੀ ਦਾ ਰੇਟ ਯਾਰ।
ਲੱਗੇ ਨੂੰ ਛੱਡੋ ਤਾਂ ਕੁਛ ਕਹਿ ਗਏ, ਇਹਨਾਂ ਨੇ ਆਪਦਾ ਲਾਉਣਾ ਹੈ।
ਅੱਡੋ ਅੱਡੀ ਹੁੰਦੇ ਨੇ ਇਹ ਉਹ।
ਇਹਦਾ ਬਾਈ ਜੇ ਭਾਵੇਂ 2 ਰੁਪਏ ਲਾਉਣ ਯਾਰ, ਗੁੱਸਾ ਗੱਲਾਂ ਕੋਈ ਨਹੀਂ ਮੰਡੀ ਦਾ।
ਨਾ ਨਾ, ਕੋਈ ਨਹੀਂ।
ਇਹ ਤੂੰ ਭਾਵੇਂ ਲੱਖ ਮੰਗ ਲੈ।
ਦੇ ਦੇ।
ਨਾ, ਕੋਈ
ਦੇ ਦੇ, ਇਹਨਾਂ ਦੀ ਇੱਜ਼ਤ ਕਰ ਮੁੰਡਿਆਂ ਦੀ, ਦੇ ਦੇ।
ਨਾ, ਮੈਂ ਸਹੀ ਦੱਸਿਆ ਦੇਣੇ ਆਪਾਂ, ਕੋਈ ਗੱਲ ਨਹੀਂ ਯਾਰ।
ਇਹ ਬੱਕਰੇ 50 ਦੇ ਇਕੱਠੇ ਪਾਉਣੇ ਨੇ।
ਚੱਕ 23.5 ਦਾ।
ਜੰਮੀ ਨਹੀਂ ਯਾਰ, 26 ਲੱਖ ਸਾਡਾ ਕੰਮ ਦਿਮਾਗ ਥੋੜੀ ਹੱਲਿਆ ਰਾਜੂ ਯਾਰ।
ਜਦ ਮੈਂ ਤੈਨੂੰ ਕਹਿ ਤਾ ਰਾਜੂ ਯਾਰ, ਲੱਗਿਆ ਮੁੱਲ ਤੈਨੂੰ ਮੈਂ ਮੁੱਲ ਲੱਗਿਆ ਦੱਸ ਰੱਖਿਆ, ਲੱਗਿਆ ਮੁੱਲ ਦੱਸ ਰੱਖਿਆ ਜੀ।
ਕਿੰਨੇ ਇਹਨਾਂ ਕਿੰਨਾ ਲੱਗਿਆ?
ਯਾਰ ਹੁਣ ਮੈਂ ਕੀ ਕਰਾਂ, ਤਾਂ ਬੋਲ ਵੀ ਨਹੀਂ ਰਹੇ।
ਮੈਂ ਮੁੱਲ ਨਹੀਂ, ਮੈਂ ਇਹਨੂੰ ਲੱਗਿਆ ਮੁੱਲ ਦੱਸਦਾ ਬੱਕਰੇ ਦਾ।
ਤੂੰ ਕਿੰਨੇ ਇਹਨਾਂ ਹੁਣ ਕਿੰਨੇ ਲਾ ਬਾਈ ਨੇ?
ਸਾਢੇ ਤੇਈ ਲਾਇਆ।
ਤੂੰ ਕਿੰਨੇ ਹੁਣ ਫਰਕ ਨਾ ਕਰਾਈ ਆ?
ਫਰਕ ਤਾਂ ਲੱਗੇ ਜੀ ਬਹੁਤ ਪਏ ਆ।
ਬਹੁਤ ਹੀ ਪਿਆ।
2000 2500 ਦਾ ਫਰਕ
ਥੱਲੇ ਆ ਜਾ, ਵੀਡੀਓ ਬਣਵਾ ਲੈ।
ਤੇ ਕੱਢੋ ਯਾਰ।
ਉਹ ਯਾਰ 26 ਕਹਿੰਦਾ ਲਾ ਗਿਆ, ਊਂ ਵੀ ਟਪਾਰ ਵੀ ਫੇਰੇ ਮਾਰ ਜਾਂਦੇ ਨੇ।
ਬਾਈ ਸਾਡੇ ਇੱਕ ਮਿੰਟ ਲਾ ਕੇ ਲਗਾ ਲੰਘ ਜਾਂਦਾ।
ਦੋ ਵਾਰੀ ਆ ਗਿਆ ਜੀ, ਤਿੰਨ ਵਾਰੀ।
ਆ ਜਾ ਉਰੇ, ਆ ਜਾ ਬੇਟੇ।
ਓਏ ਆਹ ਲੱਗੀ ਦਾ
ਆਪਣਾ ਹੀ ਆ, ਵੀਡੀਓ ਲਵੇ ਖੜ ਜਾ।
ਇੱਥੇ ਖੜੀ ਹੋ
ਇਹ ਕਿਹੜਾ ਵਿਚਾਰੇ ਬਗਾਨੇ ਨੇ, ਆਪਣੇ ਬੱਚੇ ਨੇ।
ਜਦ ਲਾ ਕੇ ਵਾਲਾ ਇਹ।
ਕਰ ਯਾਰ Raju ਗਰਮੀ ਬੜੀ, ਮਾਲ ਲੱਦਿਆ ਪਿਆ ਯਾਰ।
ਲਓ ਬਾਈ, ਦੇਈ ਨਾ ਦੇਈ, ਵਾਹ, ਦੇਈ ਨਾ ਦੇਈ,
ਹਾਂ ਰਾਜੂ ਸੱਟ ਇੱਕ ਹੀ।
ਬਸ ਹਾਂ ਜਾਂ ਨਾ, ਜਿੱਦ ਨਾਲ ਨਹੀਂ ਲੈਣਾ, ਲੈਣਾ ਖੁਸ਼ੀ ਨਾਲ ਹੀ ਆ ਬਸ।
ਹੁਣ ਤੇਰੀ ਮਰਜ਼ੀ ਹੈ ਬਾਈ, ਨਾ ਜਿੱਦ ਨਾ ਕਰ। ਇਹੋ ਜਿਹੇ ਬੰਦੇ ਤੋਂ 100 ਮਤਲਬ ਲਵਾਂਗੇ।
ਸਿੱਧੀ ਗੱਲ ਆ, ਤੂੰ ਜੋ ਕਰੀ ਨਾ ਇਹ ਬੋਲੇ ਨਹੀਂ ਆ ਕਹਿੰਦੇ ਪੰਚਾਇਤ ਦੀ ਕੀਤੀ ਹੋਈ ਕਦੀ ਵੀ ਮੋੜੋ ਨਾ ਬਸ।
ਗੱਲ ਸੁਣ, ਇਹ ਆਪਣਾ ਭਰਾ, ਇਹਦੀ ਇੱਜ਼ਤ ਕਰ। ਬਸ ਵੇਚਤਾ, ਮੈਂ ਤਾਂ ਹੁਣ ਵੇਚਤਾ ਬੱਕਰਾ 24,000 ਦਾ, ਬਸ ਰੱਖ ਲੈ।
ਨਾ
ਚੱਲ
ਉਹ ਬਸ ਬਾਈ।
ਨਾ
ਹੈ, ਛੱਡ ਪਰਾਂ।
ਨਾ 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 ਯਾਰ, ਧੱਕਾ ਨਹੀਂ ਕਰਦੇ ਅਸੀਂ।
ਉਹ ਨਹੀਂ, ਨਾ
ਨਾ ਮੋੜੇ ਹੁਣ ਨਹੀਂ
ਜਮੀ ਨਹੀਂ ਯਾਰ, ਨਾ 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 ਨਾ
ਨਾ, ਜਮਾ
ਉਹ ਅਗਲਾ 4000 ਰੁਪਏ ਚੱਕਦਾ ਯਾਰ।
ਯਾਰ,
ਨਾ, ਧੱਕਾ ਨਹੀਂ ਕਰਦੇ, ਕੋਈ ਨਹੀਂ ਛੋਟੇ ਭਾਈ, ਗੁੱਸਾ ਨਾ ਕਰ,
ਸਾਡਾ ਮੁੱਲ ਯਾਰ ਅਸੀਂ ਨਹੀਂ ਦਿੰਦੇ ਯਾਰ।
ਨਾ ਨਾ, ਤੈਨੂੰ ਦੱਸਤਾ ਬਾਈ, ਕੋਈ ਨਾ ਨਾ, ਕੋਈ ਗੱਲ ਨਹੀਂ।
ਧੱਕਾ ਨਹੀਂ ਕਰਦੇ। ਕੋਈ ਨਾ, ਢਿੱਡ ਨਾ ਤੜਕਾ, ਗੁੱਸਾ ਨਹੀਂ ਕਰਦੇ ਤੇਰੇ ਨਾਲ।
ਗੁੱਸਾ ਤਾਂ ਆਪਾਂ ਨੂੰ ਗੁੱਸਾ ਕਾਹਦਾ ਜੀ?
ਨਹੀਂ ਨਹੀਂ, ਐ ਨਹੀਂ।
ਕੀ ਕਰੀਏ ਯਾਰ ਹੁਣ?
ਤੂੰ ਲੈਣਾ, ਤੁਸੀਂ ਪੈਸੇ ਲਾ ਕੇ ਲੈਣਾ, ਗੁੱਸਾ ਕਾਹਦਾ?
ਮਾਨ ਹੈਗਾ ਨਹੀਂ ਹੈ, ਜਾਈਏ।
ਮਾਣ ਤੈਨੂੰ ਮੈਂ ਮਾਣ ਕਰਕੇ ਉੱਥੇ ਹੀ ਦੱਸਦਾ ਯਾਰ, ਤੈਨੂੰ ਮੈਂ ਕਿਹਾ ਵੀ ਤੈਨੂੰ
ਛੱਡ, ਮੂੰਹ ਮੰਗੀ ਮੌਤ ਦੇਣੀ ਨਹੀਂ ਮੇਰਾ ਭਰਾ। ਕੋਈ ਮਾਨ ਹੈਗਾ ਹਾਂ ਜਾਂ ਨਾ ਦੱਸ ਯਾਰ ਮੇਰਾ ਭਰਾ।
ਯਾਰ ਅੜੀ ਨਹੀਂ ਕਰਿਆ ਕਰਦੇ, ਅੜੀ ਨਹੀਂ, ਇਹਨਾਂ ਦੀ ਇੱਜ਼ਤ ਕਰ, ਦੂਰੋਂ ਆਏ ਨੇ ਬੰਦੇ ਦੂਰੋਂ, ਅੜੀ ਨਾ ਕਰ, ਇਹਨਾਂ ਦੀ ਇੱਜ਼ਤ ਕਰ ਕੁਛ।
ਨਹੀਂ ਜਾਈਏ ਯਾਰ ਮੇਰਾ ਵੀਰ, ਬੱਕਰਾ ਹੀ ਆ ਯਾਰ, ਬੱਕਰੇ ਖਰੀਦੇ ਸਵੇਰ ਦੇ ਯਾਰ। ਪਤਾ ਕੀ ਹੈ, ਸਾਹ ਭਰੀ ਚੀਜ਼ ਆ, ਅਸੀਂ ਕੀ ਸੋਚਾਂਗੇ, ਸਾਨੂੰ ਭਰਾ ਨੇ ਅੜ ਕੇ ਦਿੱਤਾ ਸੀ ਯਾਰ, ਰੁਪਈਏ ਕਈ ਗਏ ਕਈ ਆਏ ਯਾਰ ਜਿੱਥੇ।
ਹਾਂ, ਦੇ ਦੇ, ਦੇ ਦੇ,
ਮੈਂ ਸਹੀ
ਹੈ, ਦੇ ਦੇ, ਦੇ ਦੇ, ਦੇ।
ਨਾ ਆ ਫੜੀ ਯਾਰ,
ਉਰੇ ਆ ਯਾਰ, ਉਹ ਖੜ ਵੀਰੇ, ਆ ਉਰੇ। ਸੈਂ ਨਹੀਂ ਲੱਗਣਾ, ਪਰ ਬੰਦਾ ਦੇਖ, ਬੰਦਾ ਦੇਖ ਯਾਰ।
ਫੜ ਬਈ ਬੱਕਰੇ।
ਹੈ ਆ ਲੈ ਬਾਈ, ਬੋਲਦਾ ਵਾਹਿਗੁਰੂ।
ਬੋਲ ਦੇ ਬਾਈ।
ਬੋਲਣਾ ਮਾਰਦੇ ਜਾਂ ਡੋਲਦੇ ਤੇਰੇ ਹੱਥ ਹੈ।
ਕਹੇ ਤਾਂ
ਉਹ ਬੰਦਿਆਂ ਨੇ ਮੈਨੂੰ ਇੱਕ ਵਾਰੀ ਵੀ ਵਿਚਾਰਿਆਂ ਨੇ ਕਿਹਾ ਦੱਸ।
ਕਹੇ ਤਾਂ ਬਸ।
ਬਸ ਵੇਚਤਾ ਬੱਕਰਾ, ਹੁਣ ਕੱਚ ਨਹੀਂ ਛੱਡਦਾ, ਉਹਨਾਂ ਕਰ
ਬਸ
ਤੂੰ ਮੈਨੂੰ ਪੈਸਾ
ਅੜੀ ਚੜੀ।
ਕਰ ਤੂੰ ਐ ਕਰੇ।
ਪੈਸੇ ਦਾ
ਤੂੰ ਦੱਸ ਦੇ ਕੁਝ ਕਿ ਪੈਸਾ ਕੋਈ
ਨਹੀਂ ਨਹੀਂ, ਕੋਈ
ਜਦੋਂ ਪੈਸੇ ਧਰ ਕੇ
ਓਏ
ਚੱਕਰ
ਜ਼ਰੂਰੀ ਮੁੱਲ ਲੱਗ।
ਪੈਸੇ ਮੋੜ ਦੀ, ਚੱਲ ਮੋੜ ਦੀ।
ਉਹ ਕੋਈ ਗੱਲ ਨੀ, ਦੱਸ ਦੱਸ ਤਾਂ ਦੇ,
ਮੇਰੀ ਗੱਲ ਸੁਣ,
ਓਏ ਗੱਲ ਸੁਣ ਵੀਰੇ,
ਤੂੰ ਦੱਸ ਦੇ ਕੁਝ।
ਪੈਸੇ ਧਰ ਕੇ ਜ਼ਰੂਰੀ ਹੈ, ਕੋਈ ਚੱਕਰ ਯਕੀਨ ਵੀ ਹੁੰਦਾ ਬੰਦੇ, ਉਹ ਯਕੀਨ ਵੀ ਹੁੰਦਾ ਬੰਦੇ ਤੇ ਪੈਸੇ।
ਇੱਕ ਸੁਣੀ ਯਾਰ, ਗੱਲ ਸੁਣ, ਤੁਸੀਂ ਨਾ ਲਿਓ, ਨਾ ਲਿਓ ਪੈਸੇ, ਪੈਸੇ ਨਾ ਮੋੜ ਦੀ, ਕੋਈ ਗੱਲ ਨਹੀਂ, ਤੂੰ ਚੁੱਪ ਕਰ।
ਲੈ ਯਾਰ, ਮੋੜਨੇ
ਕੋਈ ਨਹੀਂ, ਪੈਸੇ ਕਿਹੜਾ ਖੋਨੇ।
ਕੋਈ ਗੱਲ ਨੀ, ਤੂੰ ਦੱਸ ਦੇ ਯਾਰ।
ਫਿਰ ਕਿਉਂ ਨਹੀਂ ਰਹਿੰਦਾ? 500 ਤਾਂ ਨਹੀਂ ਤੇਰੇ ਛੱਡਦੇ,
ਉਹ ਨਹੀਂ, ਉਹ ਖਾਈ ਤਾਂ ਕੋਈ ਕਰਨ ਦੇ ਕੋਈ ਨਹੀਂ।
ਨਾ, ਕੋਈ ਗੱਲ ਨੀ, ਦੱਸ ਦੇ, ਕੋਈ ਗੱਲ ਨਹੀਂ, ਦੱਸ।
500 ਤਾਂ ਨਹੀਂ ਛੱਡਦੇ। ਬਸ ਉਹਨਾਂ ਦੀ ਇੱਜ਼ਤ ਕਰੀ ਹੁਣ ਆਪਾਂ ਨੇ ਦੇਤਾ। ਇਹ ਨਹੀਂ ਪਤਾ 1000 2000 ਰੁਪਏ ਇੱਕ ਥਾਵੇਂ ਬੈਠ ਕੇ ਖਾਈ, ਉਹ ਵੀ ਜਰ ਲਾਨੇ ਆ।
ਉਹਦਾ ਕੋਈ ਗੱਲ ਨਹੀਂ।
ਬਸ ਬੱਕਰਾ ਵੇਚਤਾ 25,000 ਦਾ, ਚੱਟ।
ਨਾ
ਚੱਕ ਬਸ ਬਾਈ।
ਹਾਂ, ਨਾ ਨਾ ਨਾ,
ਓਏ ਆਏ ਨਾ ਕਰ ਹੁਣ ਆਏ।
ਉਹ ਛੱਡ ਦੇ ਯਾਰ, ਖੁਸ਼ੀ ਨਾਲ ਮੇਰਾ ਵੀਰ, ਛੱਡ ਦੇ।
ਉਹ 26 ਓਏ
ਮੈਂ ਲੱਗੇ ਦਾ
ਅਸੀਂ ਨਾ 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 ਨਾ
ਲੈ ਫੜਾ
ਨਾ ਆ ਚੱਲੀਏ।
ਉਹ ਕੋਈ ਨਹੀਂ ਹੁਣ ਇੱਕ।
ਬਾ ਹੁਣ ਨਹੀਂ ਲੈਣਾ, ਬਸ ਨਾ ਹੁਣ ਲੈਣਾ, ਲੈਣਾ
ਇਹ ਨਹੀਂ ਲੈਣਾ।
ਮੈਂ ਦਿੰਦਾ ਹੀ ਨਹੀਂ।
20 ਵੀ ਨਹੀਂ ਲੈਣਾ, 20 ਦਾ ਵੀ ਨਹੀਂ ਲੈਣਾ। ਆ ਬੱਕਰਾ ਹੋਰ ਲਵਾਂਗੇ, 20 ਦਾ ਵੀ ਨਹੀਂ ਲੈਣਾ।
ਮੈਂ ਲੱਗੇ।
ਆ ਜਾ ਵੀਰੇ, ਸਤਿ ਸ੍ਰੀ ਅਕਾਲ।
ਐਵੇਂ ਆਪਣੇ ਕੋਲ ਦੋ ਪੱਠਾਂ ਕਹਿ ਰਹੀਆਂ।
ਹੁਣ 20 ਦਾ ਵੀ ਨਹੀਂ ਲੈਣਾ, ਜਦ ਅਗਲੇ ਨੇ ਇੱਜ਼ਤ ਹੀ ਨਹੀਂ ਕਰੀ ਕੋਈ ਇਹੋ ਜਿਹੇ ਬੰਦੇ ਦੀ।
ਪੱਠਾ ਗੱਲ ਗੱਲ ਤਾਂ ਹੁਣ ਪੱਠਾਂ ਹੈਗੀਆਂ। ਓਏ ਉਹਦੇ ਲੱਗ ਲੁੱਗ ਜੇ ਤਾਂ ਦੇ।